ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਮੁਕਾਬਲਾ ਕੁਝ ਲੱਗ ਨਹੀਂ ਰਿਹਾ, ਤੁਹਾਨੂੰ ਚਿਹਰੇ ਤੋਂ ਲੱਗ ਰਿਹਾ ਵੀ ਕੋਈ ਸਾਨੂੰ ਸਟ੍ਰੈਸ ਹੈਗਾ? ਕਿਸ ਕਿਸ ਬੇਸ ਤੇ ਉਹ ਕਹਿ ਰਹੇ ਆ, ਕਿਉਂ ਦਾਅਵੇ ਕਰ ਰਹੇ ਆ, ਜਦ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ, ਜਦੋਂ ਹੀ ਪੂਰੇ ਨਹੀਂ ਕੀਤੇ, ਤੇ ਉਹਨਾਂ ਕੋਲ ਹੈ ਕੀ ਹੈ? ਕਿਹੜੇ ਇਸ਼ੂ ਲੈ ਕੇ ਉਹ ਚੱਲੇ ਹੋਏ ਕਿਸਾਨਾਂ ਦੇ ਲਈ? ਇਹ ਚੀਜ਼ਾਂ ਨੂੰ ਲੈ ਕੇ ਅੱਗੇ ਚੱਲਾਂਗੇ। ਮਹਿਲਾਵਾਂ ਨਾਲ ਉਹ ਤਾਂ ਦੇਖੋ, ਜਦ ਤੱਕ ਇਲੈਕਸ਼ਨ ਨਹੀਂ ਹੋ ਜਾਂਦੀ, ਪੋਲਿੰਗ ਨਹੀਂ ਹੋ ਜਾਂਦੀ, ਤਦ ਤੱਕ ਸਟ੍ਰੈਸ ਤਾਂ ਥੋੜ੍ਹਾ ਬਹੁਤ ਰਹਿੰਦਾ ਹੀ ਹੈ। ਔਰ ਅਸੀਂ ਆਪਣੀ ਮਿਹਨਤ ਕਰ ਰਹੇ ਹਾਂ, ਮਿਹਨਤ ਰੰਗ ਲਿਆਏ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਡੇਰਾ ਬਾਬਾ ਨਾਨਕ ਬਾਈ ਇਲੈਕਸ਼ਨ ਦੀ ਗੱਲ ਕਰਾਂਗੇ, ਜਿਮਨੀ ਚੋਣ ਦੀ ਗੱਲ ਕਰਾਂਗੇ। ਜਿਮਨੀ ਚੋਣ ਦੇ ਵਿੱਚ ਜਿਹੜੇ ਚੋਣ ਜਲਸਿਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਪਿੰਡ ਗੋਸਲਾਂ ਦੇ ਵਿੱਚ ਖੜ੍ਹੇ ਹਾਂ। ਤੁਹਾਨੂੰ ਦੱਸ ਦਈਏ ਕਿ ਪਿੰਡ ਗੋਸਲਾਂ 'ਚ ਖੜ੍ਹੇ ਹਾਂ, ਜਿੱਥੇ ਇੰਦਰਜੀਤ ਸਿੰਘ ਜੀ, ਮਾਸਟਰ ਇੰਦਰਜੀਤ ਸਿੰਘ ਦੇ ਪ੍ਰਬੰਧਾਂ ਹੇਠ ਜੋ ਰੰਧਾਵਾ ਮਿਸਿਜ਼ ਨੇ ਮੈਡਮ ਜਤਿੰਦਰ ਕੌਰ ਜੀ, ਉਹ ਚੋਣ ਜਲਸੇ ਨੂੰ ਜਿਹੜੇ ਸੰਬੋਧਨ ਕਰਨ ਤੋਂ ਬਾਅਦ ਜੋ ਪੱਤਰਕਾਰਾਂ ਦੇ ਰੂਬਰੂ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਚੋਣ ਨੂੰ, ਇਸ ਵੇਲੇ ਜੋ ਚੋਣ ਦੰਗਲ ਹੈ ਮੈਡਮ, ਪੂਰੀ ਤਰ੍ਹਾਂ ਸਿਖਰਾਂ ਤੇ ਹੈ, ਕਿਸ ਤਰ੍ਹਾਂ ਦੇਖਦੇ ਹੋ? ਮੁਕਾਬਲਿਆਂ ਦੀ ਚਰਚਾ ਕਿ ਮੁਕਾਬਲੇ ਜਿਹੜੇ ਨੇ ਇੱਕ ਤਰ੍ਹਾਂ ਦੇ ਫਸਵੇਂ ਨੇ ਤੇ ਜਿੱਦਾਂ ਕਿਹਾ ਜਾਂਦਾ ਕਿ ਕੁੰਡੀਆਂ ਦੇ ਪੂਰੇ ਸਿੰਗ ਫਸੇ ਹੋਏ ਨੇ।
ਨਹੀਂ ਜੀ, ਐਡੇ ਕੋਈ ਮੁਕਾਬਲਾ ਕੁਝ ਲੱਗ ਨਹੀਂ ਰਿਹਾ, ਤੁਹਾਨੂੰ ਚਿਹਰੇ ਤੋਂ ਲੱਗ ਰਿਹਾ ਵੀ ਕੋਈ ਸਾਨੂੰ ਸਟ੍ਰੈਸ ਹੈਗਾ?
ਨਹੀਂ, ਗੱਲਬਾਤ ਤੋਂ ਤਾਂ ਜਿਹੜਾ ਕੌਨਫੀਡੈਂਸ ਹੈਗਾ ਤੁਹਾਡਾ ਜਾਂ ਤੁਹਾਡੇ ਬੁਲਾਰਿਆਂ ਦਾ, ਅਸੀਂ ਦੇਖਿਆ ਕਿ ਕਾਫੀ ਜਿਹੜੇ ਰੌਣਕ ਹੈਗੀ ਤੁਹਾਡੇ ਚਿਹਰਿਆਂ ਦੇ ਉੱਪਰ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਚੋਣ ਹੈ, ਚੋਣ ਤਾਂ ਚੋਣ ਹੀ ਆ, ਵੱਡੀਆਂ ਚੁਣੌਤੀਆਂ ਨੇ।
ਨਹੀਂ ਜੀ, ਉਹ ਤਾਂ ਦੇਖੋ, ਜਦ ਤੱਕ ਇਲੈਕਸ਼ਨ ਨਹੀਂ ਹੋ ਜਾਂਦੀ, ਪੋਲਿੰਗ ਨਹੀਂ ਹੋ ਜਾਂਦੀ, ਤਦ ਤੱਕ ਸਟ੍ਰੈਸ ਤਾਂ ਥੋੜ੍ਹਾ ਬਹੁਤ ਰਹਿੰਦਾ ਹੀ ਹੈ। ਔਰ ਅਸੀਂ ਆਪਣੀ ਮਿਹਨਤ ਕਰ ਰਹੇ ਹਾਂ ਜੀ, ਮਿਹਨਤ ਰੰਗ ਲਿਆਏ ਤੇ ਸਾਨੂੰ ਆਪਣੀਆਂ ਮਹਿਲਾਵਾਂ ਤੇ ਮੇਰੀਆਂ ਭੈਣਾਂ ਜਾਂ ਜਿੱਦਾਂ ਉਹ ਪਿੰਡਾਂ ਦੇ ਵਿੱਚ ਜਿਹੜੀ ਗਿਣਤੀ ਵਿੱਚੋਂ ਆ ਰਹੀਆਂ, ਉਹਦਾ ਜਵਾਬ ਮੈਨੂੰ ਉੱਥੋਂ ਮਿਲ ਜਾਂਦਾ ਹੈ, ਕਿਉਂਕਿ ਡਬਲ ਟ੍ਰਿਪਲ ਔਰਤਾਂ ਨਿਕਲਦੀਆਂ ਨੇ, ਨਹੀਂ ਤਾਂ 20-30 ਹੁੰਦੀਆਂ ਸੀ ਪਿੰਡਾਂ ਦੇ ਵਿੱਚ ਮਸਾਂ ਹੀ। ਜਿੱਦਾਂ ਹੁਣ 100 ਜੈਂਟਸ ਬੈਠੇ ਆ ਤਾਂ 20 ਲੇਡੀਜ਼ ਹੁੰਦੀਆਂ ਸੀ। ਹੁਣ ਜਿੱਥੇ ਵੀ ਜਾਈਦਾ, ਬਰਾਬਰ ਔਰਤਾਂ ਬੈਠੀਆਂ ਹੁੰਦੀਆਂ ਜੀ, ਉਨੇ ਹੀ ਜੈਂਟਸ ਹੁੰਦੇ ਆ। ਸੋ ਇਹ ਮੈਨੂੰ ਲੱਗਦਾ ਹੈ ਵੀ ਇੱਕ ਬਦਲਾਅ ਇੱਧਰ ਵੀ ਆਏਗਾ।
ਜੋ ਭਰਵੇਂ ਇਕੱਠ ਜਿਹੜੇ ਨੇ ਨਜ਼ਰ ਆ ਰਹੇ ਨੇ, ਜਿਵੇਂ ਤੁਸੀਂ ਕਿਹਾ ਕਿ ਮਹਿਲਾਵਾਂ ਦੀ ਜਿਹੜੀ ਗਿਣਤੀ ਹੈ, ਭਾਰੀ ਗਿਣਤੀ ਹੁੰਦੀ ਹੈ, ਉੱਥੇ ਹੀ ਜਿਵੇਂ ਦੀਨਾਨਗਰ ਹਲਕੇ ਤੋਂ ਤੁਹਾਨੂੰ ਦੱਸ ਦਈਏ ਕਿ ਵਿਧਾਇਕਾਂ ਨੇ ਜਿਹੜੇ ਸਾਡੇ ਅਰੁਣਾ ਚੌਧਰੀ ਜੀ, ਸਾਬਕਾ ਕੈਬਨਿਟ ਮੰਤਰੀ, ਉਹ ਵੀ ਬੀਤੇ ਕਈ ਦਿਨਾਂ ਤੋਂ ਪਿੰਡ ਪੱਧਰ ਤੇ ਜਿਹੜਾ ਚੋਣ ਦੰਗਲ ਹੈ, ਉਹਨਾਂ ਨੇ ਪੂਰੀ ਤਰ੍ਹਾਂ ਬਾਊ ਅਸ਼ੋਕ ਚੌਧਰੀ ਜੀ ਤੇ ਉਹਨਾਂ ਵੱਲੋਂ ਵੀ ਭਖਾਇਆ ਹੋਇਆ, ਜਿੱਥੇ ਸਮੁੱਚੀ ਜਿਹੜੀ ਤਮਾਮ ਲੀਡਰਸ਼ਿਪ ਆ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੀ ਹੋਈ ਆ, ਉੱਥੇ ਵਿਰੋਧੀਆਂ ਦਾ ਇਹ ਕਹਿਣਾ ਕਿ ਜਿਹੜਾ ਲੰਬੇ ਸਮੇਂ ਤੋਂ ਦਗੜ ਦਗੜ ਦੜੰਗੇ ਮਾਰਦਾ ਜੋ ਜੇਤੂ ਰੱਥ ਹੈ ਰੰਧਾਵਾ ਦਾ ਦੌੜਦਾ ਆ ਰਿਹਾ, ਉਹ ਇਸ ਵਾਰੀ ਉਹ ਕਹਿੰਦੇ ਰੋਕ ਦਿਆਂਗੇ।
ਕਿਸ ਕਿਸ ਬੇਸ ਤੇ ਉਹ ਕਹਿ ਰਹੇ ਆ? ਕਿਉਂ ਦਾਅਵੇ ਕਰ ਰਹੇ ਆ? ਜਦ ਉਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ, ਜਦੋਂ ਉਹ ਹੀ ਪੂਰੇ ਨਹੀਂ ਕੀਤੇ, ਤੇ ਉਹਨਾਂ ਕੋਲ ਹੈ ਕੀ ਹੈ? ਕਿਹੜੇ ਇਸ਼ੂ ਲੈ ਕੇ ਉਹ ਚੱਲੇ ਹੋਏ?
ਬੇਸ ਜਿਹੜਾ ਉਹਨਾਂ ਦਾ ਹੈਗਾ ਸਾਫ਼ ਨਜ਼ਰ ਆ ਰਿਹਾ ਕਿ ਜਿਵੇਂ ਉਹ ਕਹਿੰਦੇ ਕਿ ਲੰਗਾਹ ਵੱਲੋਂ, ਜਥੇਦਾਰ ਲੰਗਾਹ ਵੱਲੋਂ, ਸਾਬਕਾ ਕੈਬਨਿਟ ਮੰਤਰੀ ਵੱਲੋਂ ਲੋਕ ਸਭਾ ਦੇ ਦੌਰਾਨ ਵੀ ਇੱਕ ਬਿਆਨ ਦਿੱਤਾ ਗਿਆ ਸੀ, ਉਹ ਸ਼ਬਦਾਵਲੀ ਅਸੀਂ ਮਾਈਕ ਦੇ ਉੱਤੇ ਨਹੀਂ ਬੋਲ ਸਕਦੇ। ਉਹਨਾਂ ਦਾ ਕਹਿਣਾ ਸੀ ਕਿ ਉਹ ਆਪਣੇ ਪਿਓ ਦਾ ਹੀ ਨਹੀਂ ਹੋਏਗਾ ਜੋ ਕਾਂਗਰਸ ਨੂੰ ਜਾਂ ਰੰਧਾਵਿਆਂ ਨੂੰ ਵੋਟ ਪਾਵੇਗਾ। ਤੇ ਇਸ ਵਾਰੀ ਉਹਨਾਂ ਦਾ ਕਹਿਣਾ ਕਿ ਉਹ ਮੋਢੇ ਨਾਲ ਮੋਢਾ ਲਾ ਕੇ ਸ਼ਰੇਆਮ ਸਾਡੇ ਨਾਲ ਤੁਰੇ ਨੇ। ਹੋਰ ਵੀ ਜਿਵੇਂ ਸਮੀਕਰਨਾਂ ਦੀ ਗੱਲ ਕਰੀਏ, ਸਿਆਸੀ ਸਮੀਕਰਨਾਂ ਦੀ, ਜਿੱਥੇ ਭਾਜਪਾ ਦਾ ਵੋਟ ਬੈਂਕ ਸੀ ਜਿਹੜਾ ਉਹ ਨਾ ਮਾਤਰ ਸੀ, ਤੇ ਇਸ ਵੇਲੇ ਜਿਹੜਾ ਚਿਹਰਾ, ਵੱਡਾ ਚਿਹਰਾ ਹੈ ਰਵੀ ਆਪਣਾ ਕਾਹਲੋਂ ਜਿਹੜੇ ਉਧਰ ਵੀ ਨੇ ਭਾਜਪਾ ਵੱਲੋਂ, ਤੇ ਸਮੀਕਰਨ ਜਿਹੜੇ ਨੇ ਕੀ ਇਹ ਬਦਲ ਸਕਦੇ ਨੇ ਇਹਨਾਂ ਹਾਲਾਤਾਂ ਨੂੰ ਲੈ ਕੇ?
ਨਹੀਂ ਜੀ, ਕਾਂਗਰਸ ਪਾਰਟੀ ਦਾ ਸਹਿਯੋਗ ਮਿਲ ਰਿਹਾ ਜੀ ਕਾਂਗਰਸ ਨੂੰ ਵਰਕਰਸ ਦਾ, ਸੋ ਪੂਰੀ ਉਮੀਦ ਹੈ ਕਿ ਇੱਥੋਂ ਅਸੀਂ ਜਿੱਤ ਕੇ ਜਾਵਾਂਗੇ।
ਤੇ ਹਲਕੇ ਦੇ ਵਿੱਚ ਜਿੱਤਣ ਤੋਂ ਬਾਅਦ ਮੁੱਖ ਇਹੋ ਜਿਹੇ ਕਿਹੜੇ ਕੰਮ ਸੋਚੇ ਹੋਏ ਨੇ ਮਾਈਂਡ ਦੇ ਵਿੱਚ ਕਿ ਹਲਕੇ ਦੇ ਵਿੱਚ ਜਿਹੜੇ ਕੰਮ ਕੀਤੇ ਜਾਣ?
ਡਿਵੈਲਪਮੈਂਟ ਤਾਂ ਪਿਛਲੇ ਸਮਿਆਂ 'ਚ ਵੀ ਰੰਧਾਵਾ ਸਾਹਿਬ ਨੇ ਬਹੁਤ ਕਰਾਈ ਸੀ, ਪਰ ਇਸ ਵਾਰ ਜਿਹੜਾ ਮੇਨ ਮੁੱਦਾ ਹੈ ਜੀ, ਇੱਕ ਤਾਂ ਨਸ਼ਾ ਮੁਕਤੀ ਹੈ, ਦੂਸਰਾ ਜਿਹੜਾ ਇੱਕ ਰੁਜ਼ਗਾਰ ਹੈ। ਅਸੀਂ ਉਹਨੂੰ ਲੈ ਕੇ ਕੋਈ ਇੰਡਸਟਰੀਅਲ ਪਾਲਿਸੀਜ਼ ਜਿਵੇਂ ਸੈਂਟਰ 'ਚ ਬਣਨਗੀਆਂ ਪੰਜਾਬ ਦੇ ਸਹਿਯੋਗ ਦੇ ਨਾਲ, ਤੇ ਉਸ ਚੀਜ਼ ਨੂੰ ਲੈ ਕੇ ਅਸੀਂ ਅੱਗੇ ਰੁਜ਼ਗਾਰ ਦੇ ਲਈ, ਅਸੀਂ ਆਪਣੇ ਨੌਜਵਾਨਾਂ ਦੇ ਲਈ, ਕਿਸਾਨਾਂ ਦੇ ਲਈ, ਤੇ ਇਹ ਚੀਜ਼ਾਂ ਨੂੰ ਲੈ ਕੇ ਅੱਗੇ ਚੱਲਾਂਗੇ। ਮਹਿਲਾਵਾਂ ਨਾਲ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ, ਉਹ ਤੇ ਤੁਹਾਨੂੰ ਵੀ ਪਤਾ ਹੈ ਜੀ, ਇਹਨਾਂ ਨੂੰ, ਸਾਡੀਆਂ ਭੈਣਾਂ ਨੂੰ ਵੀ ਪਤਾ ਹੈ, ਤੇ ਉਹਨੂੰ ਲੈ ਕੇ ਵੀ ਬੜਾ ਰੋਸ ਹੈ, ਤੇ ਜਿਹਦਾ ਜਵਾਬ ਇਹਨਾਂ ਨੇ 20 ਤਰੀਕ ਨੂੰ ਦੇਣਾ।
ਸੋ ਜਿਵੇਂ ਤੁਹਾਡੇ ਵੱਲੋਂ ਦਾਅਵੇ ਕੀਤੇ ਜਾਂਦੇ ਨੇ, ਹਰੇਕ ਲੀਡਰ ਵੱਲੋਂ ਹੀ ਵੱਡੇ ਦਾਅਵੇ ਕੀਤੇ ਜਾਂਦੇ ਨੇ, ਜਿੱਤ ਦੇ ਦਾਅਵੇ ਜਿਹੜੇ ਕੀਤੇ ਜਾਂਦੇ ਨੇ, ਤੇ ਕੀ ਲੱਗ ਰਿਹਾ ਕਿ ਇਸ ਵਾਰੀ ਜਿਹੜਾ ਜਿਵੇਂ ਵਿਰੋਧੀਆਂ ਵੱਲੋਂ ਕਈ ਤਰ੍ਹਾਂ ਦੇ ਪ੍ਰਚਾਰ ਵੀ ਕੀਤੇ ਜਾ ਰਹੇ ਨੇ, ਇਹ ਤੋਂ ਇਲਾਵਾ ਮੇਨ ਗੱਲ ਜਿਵੇਂ ਦੋ ਦੋ ਮੁੱਖ ਮੰਤਰੀ, ਪੰਜ ਪੰਜ ਜਿਹੜੇ ਨੇ ਮੰਤਰੀ ਮੌਕੇ ਤੇ, ਤੇ ਜੋ ਐਮਐਲਏ ਨੇ, ਕਹਿਣ ਦਾ ਮਤਲਬ ਰੰਧਾਵਾ ਵਰਸਸ ਸਰਕਾਰ ਨਾਲ ਲੜਾਈ ਚੱਲ ਰਹੀ ਹੈ, ਤੇ ਇਸ ਵੇਲੇ ਚੁਣੌਤੀ ਵੱਡੀ ਨਹੀਂ?
ਨਹੀਂ ਜੀ, ਚੁਣੌਤੀ ਵੱਡੀ ਨਹੀਂ ਹੈ ਜੀ। ਮੈਨੂੰ ਲੱਗਦਾ ਉਹ ਘਬਰਾ ਗਏ ਨੇ ਤੇ ਬੁਖਲਾ ਗਏ ਨੇ। ਜਿਹੜੀ ਉਹਨਾਂ ਨੇ ਆਪਣੀ ਮੌਜੂਦਾ ਸਾਰੀ ਸਰਕਾਰ ਹੀ ਲਿਆ ਕੇ ਤੇ ਡੇਰਾ ਬਾਬਾ, ਹਾਂ ਬਿਲਕੁਲ ਜੀ, ਡੇਰਾ ਬਾਬਾ ਨਾਨਕ ਝੋਕਤੀ ਹੈ। ਉਹਨਾਂ ਨੂੰ ਇੱਕ ਔਰਤ ਤੋਂ ਵੀ ਡਰ ਲੱਗਣ ਲੱਗ ਗਿਆ ਕਿ ਇੱਕ ਮਹਿਲਾ ਵੀ ਸਾਡੇ ਤੋਂ ਮਜ਼ਬੂਤ ਹੈ, ਤੇ ਇਸ ਕਰਕੇ ਉਹਨਾਂ ਨੇ ਆਪਣਾ ਸਾਰਾ ਟਾਰਗੇਟ ਡੇਰਾ ਬਾਬਾ ਨਾਨਕ ਤੋਂ ਕੀਤਾ।
ਸੋ ਸਾਡੇ ਨਾਲ ਵਿਧਾਇਕਾ ਨੇ ਅਰੁਣਾ ਚੌਧਰੀ ਜੀ, ਉਹਨਾਂ ਦੀ ਵੀ ਜਿਹੜੀ ਹਾਜ਼ਰੀ ਆਪਣੇ ਨਿਰਲੇਪ ਟੀਵੀ ਤੇ। ਨਿਰਲੇਪ ਟੀਵੀ ਤੇ ਸਭ ਤੋਂ ਪਹਿਲਾਂ ਤੁਹਾਡਾ ਹਾਰਦਿਕ ਸਵਾਗਤ ਹੈ। ਕਿਵੇਂ ਦੇਖਦੇ ਹੋ ਇਸ ਇਲੈਕਸ਼ਨ ਨੂੰ?
ਇਲੈਕਸ਼ਨ ਬਸ ਮੈਨੂੰ ਤਾਂ ਲੱਗਦਾ ਕਿ ਵਨ ਸਾਈਡਡ ਇਲੈਕਸ਼ਨ ਹੈ। ਲੋਕਾਂ ਨੇ ਆਪਣਾ ਮਨ ਬਣਾ ਲਿਆ ਕਿ ਉਹ ਮੈਡਮ ਜਤਿੰਦਰ ਕੌਰ ਜੀ ਨੂੰ ਜਿਤਾਉਣਗੇ ਔਰ ਕਾਂਗਰਸ ਦੀ ਜਿਹੜੀ ਇਹ ਸੀਟ ਹੈ, ਇਹ ਜਿਹੜੀ ਸੀਟ ਵੈਕਿਊਮ ਹੋਇਆ ਸੀ ਕ੍ਰੀਏਟ, ਕਿਉਂਕਿ ਰੰਧਾਵਾ ਸਾਹਿਬ ਐਮਪੀ ਬਣ ਕੇ ਦਿੱਲੀ ਚਲੇ ਗਏ, ਸੋ ਉਹਨਾਂ ਦੀ ਜਿਹੜੀ ਜਗ੍ਹਾ ਖਾਲੀ ਹੋਈ ਹੈ, ਉਹਦੀ ਜਗ੍ਹਾ ਉਹਨਾਂ ਦੀ ਮੈਡਮ ਨੂੰ ਟਿਕਟ ਦੇ ਕੇ ਨਵਾਜ਼ਿਆ ਕਾਂਗਰਸ ਪਾਰਟੀ ਨੇ। ਔਰ ਲੋਕ ਪੂਰੀ ਤਰ੍ਹਾਂ ਮਨ ਬਣਾ ਚੁੱਕੇ ਨੇ ਕਿ ਅਸੀਂ ਮੈਡਮ ਜਤਿੰਦਰ ਕੌਰ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਾਂਗੇ, ਕਿਉਂਕਿ ਬਹੁਤ ਆਸਾਂ ਉਮੀਦਾਂ ਨੇ। ਰੰਧਾਵਾ ਸਾਹਿਬ ਕੋਈ ਨਵੇਂ ਨਹੀਂ ਹੈ ਇਸ ਪਾਰਟੀ ਦੇ ਔਰ ਜਤਿੰਦਰ ਕੌਰ ਜੀ ਵੀ ਕੋਈ ਨਵੇਂ ਨਹੀਂ ਹੈ, ਕਿਉਂਕਿ ਸਦੀਆਂ ਤੋਂ ਕਿੰਨੀਆਂ ਥਰਡ ਜਨਰੇਸ਼ਨ, ਮੇਰੇ ਖਿਆਲ ਫੋਰਥ ਵੀ ਹੁਣ ਤਿਆਰ ਹੋ ਚੁੱਕੀ ਹੈ। ਉਹ ਲਗਾਤਾਰ ਇਹ ਡਿਵੈਲਪਮੈਂਟ ਦੇ ਕੰਮ ਆਪਣੇ ਇਲਾਕੇ ਦੇ ਨਾਲ ਜੁੜੇ ਹੋਏ ਹੈ। ਬੱਚਾ ਬੱਚਾ ਉਹਨਾਂ ਨੂੰ ਜਾਣਦਾ। ਸੋ ਬਹੁਤ ਆਸਾਂ ਉਮੀਦਾਂ ਨੇ ਔਰ ਇਹਨਾਂ ਨੇ ਕਰਕੇ ਕੰਮ ਦਿਖਾਇਆ ਔਰ ਬੜੇ ਨਿਧੜਕ ਬੇਦਾਗ ਲੀਡਰ ਨੇ ਰੰਧਾਵਾ ਸਾਹਿਬ। ਸੋ ਮੈਡਮ ਜੀ ਜਤਿੰਦਰ ਕੌਰ ਜੀ ਨੇ, ਇਹ ਹਮੇਸ਼ਾ ਹੀ ਲੋਕਾਂ ਦੇ ਵਿੱਚ ਜੁੜੇ ਰਹੇ ਨੇ, ਉਹਨਾਂ 'ਚ ਵਿਚਰਦੇ ਰਹੇ ਨੇ। ਸੋ ਇਹ ਕੋਈ ਨਵੀਂ ਚੀਜ਼ ਨਹੀਂ ਹੈ ਉਹਨਾਂ ਵਾਸਤੇ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਪੂਰੀ ਹੀ ਲੋਕ ਜਿਹੜਾ ਹੈ, ਪੂਰਾ ਹਲਕਾ ਵਨ ਸਾਈਡਡ ਇਲੈਕਸ਼ਨ ਇਸ ਵੇਲੇ ਚੱਲ ਰਿਹਾ ਔਰ ਸਾਰੇ ਹੀ ਲੋਕ ਇਹਨਾਂ ਨੂੰ ਡਟ ਕੇ ਵੋਟਾਂ ਪਾਉਣਗੇ ਔਰ 23 ਤਰੀਕ ਨੂੰ ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਸੋ ਮੈਡਮ, ਚੋਣ ਪ੍ਰਚਾਰ ਸਿਖਰਾਂ ਤੇ ਪੁੱਜ ਚੁੱਕਿਆ ਤੇ ਜੇਕਰ ਵੱਡੇ ਚਿਹਰਿਆਂ ਦੀ ਗੱਲ ਕਰੀਏ ਕਾਂਗਰਸ ਪਾਰਟੀ ਦੇ ਵਿੱਚ, ਜਿਵੇਂ ਚੰਨੀ ਆ, ਰਾਜਾ ਵੜਿੰਗ ਆ ਜਾਂ ਪ੍ਰਤਾਪ ਸਿੰਘ ਬਾਜਵਾ ਨੇ, ਬਹੁਤ ਘੱਟ ਨਜ਼ਰ ਆਏ ਨੇ ਨਾ ਮਾਤਰ ਇੱਥੇ। ਪ੍ਰਤਾਪ ਬਾਜਵਾ ਦੀ ਹਾਜ਼ਰੀ ਜ਼ਰੂਰ ਇੱਥੇ ਦੇਖੀ ਗਈ ਆ ਇੱਕ ਅੱਧਾ ਵਾਰ, ਪਰ ਬਾਕੀ ਚਿਹਰੇ ਜਿਹੜੇ ਨਜ਼ਰ ਨਹੀਂ ਆਏ।
ਦੇਖੋ, ਸਾਰੇ ਆਪਣਾ ਆਪਣਾ ਕੰਮ ਕਰ ਰਹੇ ਨੇ। ਸੋ ਐਸਾ ਨਹੀਂ ਹੈ ਕਿ ਉਹਨਾਂ ਦਾ ਆਣਾ ਇੱਥੇ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ, ਗੈਰ ਜ਼ਰੂਰੀ ਹੈ। ਅਸੀਂ ਸਾਰੇ ਇੱਕ ਪਰਿਵਾਰ ਹਾਂ।
ਜਾਂ ਰੰਧਾਵਾ ਸਾਹਿਬ ਆਪਣਾ ਚਿਹਰਾ ਜਿਹੜਾ ਕੱਦਵਾਰ ਆ ਜਿਹੜਾ ਇੰਨਾ ਵੱਡਾ ਸਮਝਦੇ ਕਿ ਲੋੜ ਹੀ ਨਹੀਂ ਮਹਿਸੂਸ ਕਰਦੇ?
ਨਹੀਂ, ਨਹੀਂ, ਐਸੀ ਗੱਲ ਨਹੀਂ ਹੈ। ਅਸੀਂ ਸਾਰੇ ਇੱਕ ਪਰਿਵਾਰ ਹਾਂ ਔਰ ਕਾਂਗਰਸ ਪਰਿਵਾਰ ਇੱਕ ਹੈ ਔਰ ਸਾਰੇ, ਚਾਹੇ ਪ੍ਰਤਾਪ ਬਾਜਵਾ ਜੀ ਨੇ, ਰਾਜਾ ਵੜਿੰਗ ਜੀ ਨੇ, ਉਹ ਸਾਰੇ ਅਸੀਂ ਆਪਣੀ ਆਪਣੀ ਜਗ੍ਹਾ ਹੈ ਉਹਨਾਂ ਦੀ। ਸੋ ਇਸ ਕਰਕੇ ਐਸਾ ਕੁਝ ਨਹੀਂ ਹੈ, ਸਾਰੇ ਆਪਣੇ ਆਪਣੇ ਕੰਮ 'ਚ ਬਿਜ਼ੀ ਨੇ, ਆਪਣੇ ਆਪਣੇ ਇਲੈਕਸ਼ਨ 'ਚ ਬਿਜ਼ੀ ਨੇ, ਕਿਤੇ ਕਿਤੇ ਜਾ ਰਹੇ ਨੇ, ਅਲੱਗ-ਅਲੱਗ ਜਗ੍ਹਾ ਤੇ ਕਨਵੈਸਿੰਗ ਵੀ ਕਰ ਰਹੇ ਨੇ। ਸੋ ਐਸਾ ਕੁਝ ਨਹੀਂ ਹੈ ਜੋ ਤੁਸੀਂ ਸਮਝ ਰਹੇ ਹੋ। ਸੋ ਇਹ ਸਿਰਫ ਮੀਡੀਆ 'ਚ
ਨਹੀਂ, ਮੀਡੀਆ ਗਲਿਆਰਿਆਂ ਦੀ ਨਹੀਂ, ਇਹ ਲੋਕ ਗਲਿਆਰਿਆਂ ਦੀ, ਸਿਆਸੀ ਗਲਿਆਰਿਆਂ ਦੀ।
ਲੋਕ ਨਹੀਂ ਕਹਿੰਦੇ, ਤੁਸੀਂ ਇੱਥੇ ਦੇਖਿਆ ਕਿਤੇ? ਕੋਈ ਐਸਾ ਕੋਈ ਗੱਲ ਨਹੀਂ ਹੈ। ਸੋ ਇਲੈਕਸ਼ਨ ਬੜਾ ਸਮੂਥਲੀ ਚੱਲ ਰਿਹਾ। ਹੁਣ ਤੇ ਵੈਸੇ ਵੀ ਲਾਸਟ ਦਾ 2 ਦਿਨ ਦਾ ਰਹਿ ਗਿਆ ਔਰ ਪੂਰੀ ਉਮੀਦ ਹੈ ਕਿ ਮੈਡਮ ਬਹੁਤ ਭਾਰੀ ਲੀਡ ਦੇ ਨਾਲ ਇੱਥੋਂ ਜਿੱਤਣਗੇ।
ਸੋ ਅਰੁਣਾ ਚੌਧਰੀ ਜੀ ਵੱਲੋਂ ਔਰ ਮਿਸਿਸ ਰੰਧਾਵਾ ਵੱਲੋਂ ਵੱਡੇ ਜਿਹੜੇ ਦਾਅਵੇ ਕੀਤੇ ਗਏ ਨੇ, ਜਿੱਤ ਦੇ ਦਾਅਵੇ ਕੀਤੇ ਗਏ ਨੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਇਹ ਹੈ ਕਿ ਚੋਣ ਪ੍ਰਚਾਰ ਜਿੱਥੇ ਸਿਖਰਾਂ ਤੇ ਜਾ ਚੁੱਕਾ ਹੈ, ਜੋ ਜਿੱਤ ਦਾ ਲੱਡੂ ਹੈ, ਜਿੱਤ ਦਾ ਲੱਡੂ ਜਿਹੜਾ ਉਹ ਕਿਹਦੇ ਮੂੰਹ ਵਿੱਚ ਪੈਂਦਾ, ਇਹ ਜਿਹੜੇ ਚੋਣ ਨਤੀਜੇ ਨੇ ਉਹ ਤੈਅ ਕਰਨਗੇ। ਇਹ ਸਾਰਾ ਚੋਣ ਨਤੀਜੇ ਸਮੇਂ ਦੀ ਗਰਭ ਵਿੱਚ ਨੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਆਈਪੀ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗਾਇਕ, ਨਿਰਲੇਪ ਟੀਵੀ, ਗੁਰਦਾਸਪੁਰ।